ਪ੍ਰੈਸ ਕਾਨਫਰੰਸ ਕੀ ਮਾਮਲਾ ਕੀ ਹੈ ਜੀ?
ਹਾਂਜੀ। ਇਹ ਆਪਣਾ ਥਾਣਾ ਕੋਤਵਾਲੀ ਦੇ ਵਿੱਚ ਅਸੀਂ ਇੱਥੇ ਇੱਕ ਮੁਕੱਦਮਾ ਨੰਬਰ ਦੋ ਸੌ ਅਠਤਾਲੀ ਅਮ, ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਰਜ ਕੀਤਾ ਸੀਗਾ, ਜਿਹਦੇ ਵਿੱਚ ਤੀਹ ਹਜ਼ਾਰ ਚਾਰ ਸੌ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਲੱਖ ਪੰਜ ਹਜ਼ਾਰ ਰੁਪਏ ਡੱਗ ਡਰੱਗ ਮਨੀ ਜਿਹੜਾ ਇਹਨਾਂ ਨੂੰ ਬੰਦਾ ਸੀ ਸ਼ਿਵ ਨਾਰਾਇਣ ਗਰਗ, ਇਹਨੂੰ ਗ੍ਰਿਫਤਾਰ ਕੀਤਾ ਸੀ। ਬਾਅਦ ਦੇ ਵਿੱਚ ਤਫਤੀਸ਼ ਵਿੱਚ ਪਤਾ ਲੱਗਿਆ ਸੀ ਵੀ ਇਹਨੇ ਜਿਹੜੇ ਡਰੱਗ ਮਨੀ ਨਾਲ ਨਸ਼ੀਲੀਆਂ ਗੋਲੀਆਂ ਦੇ ਵਪਾਰ ਰਾਹੀਂ ਇੱਕ ਕਾਰ ਖਰੀਦੀ ਹੋਈ ਆ, ਜਿਹੜੀ ਮਰੂਤੀ ਸਵਿਫਟ ਡਿਜ਼ਾਇਰ ਕਾਰ ਸੀਗੀ। ਉਹਨੂੰ ਅਸੀਂ ਫਰੀਜ਼ ਕਰਾਇਆ। ਕੰਪੀਟੈਂਟ ਅਥਾਰਟੀ ਨੂੰ ਉੱਥੇ ਇਹਦੇ ਬਾਰੇ ਲਿਖ ਕੇ ਭੇਜਿਆ ਸੀ ਅਠਾਹਠ ਐਫ ਦੇ ਵਿੱਚ ਵੀ ਇਹ ਜਿਹੜੀ ਹੈਗੀ ਹੈ, ਇਹ ਐਨਡੀਪੀਐਸ ਐਕਟ ਦੇ ਅੰਡਰ ਆਉਂਦੀ ਸੀਗੀ, ਵੀ ਇਸ ਬੰਦੇ ਨੇ ਇਹ ਨਸ਼ੀਲੀਆਂ ਗੋਲੀਆਂ ਦੇ ਵਪਾਰ ਰਾਹੀਂ ਇਹ ਪੈਸਾ ਕਮਾ ਕੇ ਕਾਰ ਖਰੀਦੀ ਆ। ਇਸ ਕਰਕੇ ਸਾਡਾ ਉਹ ਕੇਸ ਮਨਜ਼ੂਰ ਹੋ ਕੇ ਜਿਹੜੀ ਕਾਰ ਹੈ, ਇਹਦੀ ਫਰੀਜ਼ਿੰਗ ਦੇ ਆਰਡਰ ਆ ਚੁੱਕੇ ਆ। ਇਸ ਕਰਕੇ ਇਸ ਕਾਰ ਨੂੰ ਅਸੀਂ ਫਰੀਜ਼ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੋਂ ਇਹਨੂੰ ਗ੍ਰਿਫਤਾਰ ਕੀਤਾ?
ਇਹ ਜਿਹੜਾ ਪੰਚਵਟੀ ਨਗਰ ਦਾ ਰਹਿਣ ਵਾਲਾ ਹੈ ਤੇ ਇਹਨੂੰ ਇਹਦੇ ਮੈਡੀਕਲ ਸ਼ਾਪ ਦੀ ਤਲਾਸ਼ੀ ਲਈ ਸੀ, ਉਹਦੇ ਵਿੱਚ ਇੱਥੋਂ ਇੱਥੋਂ ਨਸ਼ੀਲੀਆਂ ਗੋਲੀਆਂ ਮਿਲ ਗਈਆਂ ਸੀ। ਤੇ ਇਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਇੱਕ ਮਨਪ੍ਰੀਤ ਸਿੰਘ ਨਾਂ ਦਾ ਆਦਮੀ ਪਿੰਡ ਘੁੱਦੇ ਦਾ ਸੀ, ਜਿਹਦੇ ਤੋਂ ਇਹ ਗੋ- ਇਹ ਨਸ਼ੀਲੀਆਂ ਗੋਲੀਆਂ ਖਰੀਦਦਾ ਸੀ, ਉਹਨੂੰ ਵੀ ਇਸ ਮੁਕੱਦਮੇ ਦੇ ਵਿੱਚ ਦੋਸ਼ੀ ਲਿ- ਬਣਾਇਆ ਗਿਆ ਸੀਗਾ।
ਤਾਂ ਜਿਹੜੀ ਕਾਰ ਵੀ ਠੀਕ ਕਰੋ, ਕਿੱਥੇ ਕਰ ਕਿੱਥੇ ਕਰੋਗੇ, ਕਿੱਥੇ ਹੈ?
ਇਹਦੀ ਕਾਰ ਫਰੀਜ਼ ਕਰਕੇ ਅਸੀਂ ਇੱਥੇ ਥਾਣੇ ਦੇ ਵਿੱਚ ਲਿਆ ਕੇ ਰੋ- ਰੋਕ ਲਾਂਗੇ, ਜਿੰਨਾ ਚਿਰ ਅਗਾਂਹ ਸਾਨੂੰ ਉੱਥੋਂ ਅਦਾਲਤ ਦਾ ਕੋਈ ਆਰਡਰ ਨਹੀਂ ਮਿਲਦਾ। ਉੱਥੋਂ ਕੰਪੀਟੈਂਟ ਅਥਾਰਟੀ ਜੋ ਦਿੱਲੀ ਤੋਂ ਸਾਨੂੰ ਉਹਦਾ ਆਰਡਰ ਹੋਊਗਾ, ਅਗਾਂਹ ਫੈਸਲਾ ਹੋਊਗਾ ਜੋ ਉਹਦੇ ਸੰਬੰਧੀ ਅਸੀਂ ਜਿਸ ਤਰ੍ਹਾਂ ਦਾ ਵੀ ਫੈਸਲਾ ਹੋਊਗਾ, ਉਹ ਜੋ ਹੋਊਗਾ ਉਹ ਲੈ ਲੈਣਗੇ।
ਮੈਡੀਕਲ ਸਟੋਰ ਕਿੱਥੇ ਸੀਗਾ ਜੀ ਇੱਥੋਂ ਦਾ? ਕਿਸੇ ਦਾ ਆਪਣਾ ਉੱਥੋਂ ਰਹਿਣ ਵਾਲਾ ਪੰਚਵਟੀ ਦਾ ਮੈਡੀਕਲ ਸਟੋਰ ਕਿੱਥੇ?